ਸੁਖਬੀਰ ਸਿੰਘ ਬਾਦਲ ਇੱਕ ਆਡੀਓ ਕਲਿੱਪ ਵਾਇਰਲ ਕਰਦੇ ਐ। ਉਸ ਆਡੀਓ ਕਲਿੱਪ ਦੇ ਵਿੱਚ ਕੀ ਹੈ, ਕੀ ਨਹੀਂ ਹੈ, ਉਹ ਇਸ ਵੇਲੇ ਤੱਕ ਸਾਰਿਆਂ ਨੇ ਸੁਣ ਲਿਆ ਹੈ। ਉਹਦੇ ਵਿੱਚ ਕੁਝ ਨਿਰਦੇਸ਼ ਦਿੱਤੇ ਜਾ ਰਹੇ ਨੇ ਔਰ ਇਲਜ਼ਾਮ ਨੇ ਕਿ ਉਹ ਪੁਲਿਸ ਅਫਸਰਾਂ ਅਤੇ ਮੁਲਾਜ਼ਮਾਂ ਦੀ ਆਪਸੀ ਕਨਵਰਸੇਸ਼ਨ ਹੋ ਸਕਦੀ ਹੈ। ਹਾਲਾਂਕਿ ਇਹਨਾਂ ਇਲਜ਼ਾਮਾਂ ਨੂੰ ਝੁਠਲਾ ਦਿੱਤਾ ਗਿਆ। ਇਹ ਆਖਿਆ ਗਿਆ ਹੈ ਕਿ ਉਸ ਆਡੀਓ ਦੇ ਵਿੱਚ ਜੋ ਕੁਝ ਹੈ ਉਹ A I generated ਹੋ ਸਕਦਾ ਹੈ। ਹੁਣ ਇਹਦੇ ਉੱਤੇ ਜਾਂਚ ਹੋਵੇਗੀ, ਜਾਂਚ ਕਿੱਧਰ ਵੱਲ ਨੂੰ ਜਾਵੇਗੀ, ਉਹ ਇੱਕ ਟਾਈਮ ਬਾਉਂਡ ਪ੍ਰੋਸੈਸ ਹੈ ਔਰ ਉਹ ਹੋਵੇਗਾ। ਪਰ ਅਸਲ ਵਿੱਚ ਉਸ ਆਡੀਓ ਰਿਕਾਰਡਿੰਗ ਨੂੰ ਕਿਸ ਤਰ੍ਹਾਂ ਵਾਚਣਾ ਚਾਹੀਦਾ ਆ, ਪੁਲਿਸਿੰਗ ਦੇ ਉੱਤੇ ਬਹੁਤ ਸਾਰੇ ਸਵਾਲ ਖੜਦੇ ਪਏ ਆ। ਉਸ ਦੇ ਨਾਲ ਨਾਲ ਇੱਕ ਦੋ ਗੱਲਾਂ ਹੋਰ ਕਰਨੀਆਂ ਜ਼ਰੂਰੀ ਨੇ, ਉਹ ਕਰਾਂਗੇ। ਮੇਰੇ ਨਾਲ ਮੌਜੂਦ ਨੇ ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਭੁਪਿੰਦਰ ਸਿੰਘ ਗੋਤਰਾ। ਗੋਤਰਾ ਸਾਹਿਬ, Oneindia Punjabi ਤੇ ਸਵਾਗਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਗੋਤਰਾ ਸਾਹਿਬ, ਇਸ ਆਡੀਓ ਨੇ ਹੈਰਾਨ ਕਰਕੇ ਰੱਖ ਦਿੱਤਾ ਹਰ ਕਿਸੇ ਨੂੰ, ਹਰ ਕੋਈ ਸੁਣ ਬੈਠਾ, ਤੁਸੀਂ ਵੀ ਸੁਣ ਲਈ ਹੈ। ਉਹਦੇ ਵਿੱਚ ਜੋ ਕੰਟੈਂਟ ਆ, ਜੋ ਗੱਲਾਂ ਹੋ ਰਹੀਆਂ ਨੇ, ਤੁਸੀਂ ਉਹਨੂੰ A I generated ਮੰਨਦੇ ਹੋ ਜਾਂ ਨਹੀਂ?
ਇਹ ਜੇ ਹੁਣ ਅਫਸਰ ਕਹਿ ਰਹੇ ਨੇ, ਸੀਨੀਅਰ ਅਫਸਰ ਕਹਿ ਰਹੇ ਵੀ A I generated ਤੇ ਫਿਰ ਅਸੀਂ ਵੀ ਮੰਨ ਲੈਂਦੇ ਹੋ ਸਕਦੇ, ਅਸੀਂ ਵੀ ਕਹਿ ਦਿੰਦੇ ਵੀ ਹੋ ਸਕਦੀ ਇਹਨਾਂ ਦੇ ਨਾਲ।
ਹੋ ਸਕਦੀ,
ਪਰ ਜੋ ਉਹਦੇ ਵਿੱਚ ਜੋ ਵਰਡਿੰਗ, ਜੋ ਗੱਲਬਾਤ ਦਾ ਤਰੀਕਾ ਹੈ, ਜੋ ਸਾਰਿਆਂ ਸੁਣਿਆ ਹੈ, ਜੋ ਅਗਾਂਹ ਅੱਗੋਂ ਰਿਪਲਾਈ ਦੇ ਰਹੇ ਨੇ ਅਫਸਰ ਜਿੰਨੇ ਵੀ ਸਾਡੇ, ਜੋ ਵੀ ਬੋਲ ਰਿਹਾ ਅੱਗੋਂ, ਜੋ ਰਿਪਲਾਈ ਦੇ ਰਿਹਾ, ਯੈਸ ਸਰ, ਨੋ ਸਰ, ਹਾਂਜੀ ਸਰ, ਕਿਉਂਕਿ ਮਹਿਕਮੇ ਚ ਅਸੀਂ ਵੀ ਨੌਕਰੀ ਕੀਤੀ ਹੈ। ਹਾਂਜੀ, ਤੇ ਉਹ ਜਿਹੜਾ ਵੀ ਜਦੋਂ ਵੀ ਇਹ ਗੱਲ ਹੋਈ ਹੈ, ਉਹ patiala police ਹਮੇਸ਼ਾ ਹੀ ਜਾਂਚ ਦੇ ਘੇਰੇ 'ਚ ਰਹੀ, ਉਹ ਰਹਿੰਦੀ ਵੀ ਹੈ। ਆਪਾਂ ਇਹਨੂੰ ਜਾਂ ਤੇ ਇਹ ਕਹਿ ਦਈਏ ਕਿ ਜਾਂਚ ਦੇ ਘੇਰੇ 'ਚ ਤਾਂ ਰਹਿੰਦੀ ਹੈ ਕਿਉਂਕਿ ਇਹ ਹੈਗੀ ਹੈ ਆਪਣੇ ਪੰਜਾਬ ਹਰਿਆਣੇ ਬਾਰਡਰ ਤੇ ਬੈਠੀ ਪੁਲਿਸ, ਤਾਂ ਕਹਿ ਲਈਏ ਆਪਾਂ। ਕਿਉਂਕਿ ਇਸ ਤੋਂ ਪਹਿਲਾਂ ਵੀ ਤੁਹਾਨੂੰ ਸ਼ਾਇਦ ਪਤਾ ਹੈਗਾ, ਕਰੋਨਾ ਦੇ ਦੌਰਾਨ ਵੀ ਇਹ ਕੀ ਗੱਲ ਹੋਈ ਸੀ ਤੁਹਾਨੂੰ ਪਤਾ ਹੀ, ਇੱਕ ਉਹਦਾ ਹੱਥ ਵੱਢਤਾ ਸੀ ਮੁੰਡੇ ਦਾ। ਉਸ ਤੋਂ ਬਾਅਦ ਕਰਨਲ ਬਾਠ ਦਾ ਮਾਮਲਾ ਵੀ ਇੱਥੇ ਖੜਾ ਹੋਇਆ। ਫਿਰ ਉਸ ਤੋਂ ਬਾਅਦ ਆ ਟਰਾਲੀਆਂ ਦਾ ਰੌਲਾ ਪਿਆ, ਕਿੰਨਾ ਇੱਥੋਂ ਫੜਿਆ ਗਿਆ। ਫਿਰ ਪਠਾਨ ਮਾਜਰੇ ਦਾ ਵੀ ਰੌਲਾ ਪਿਆ ਇੱਥੋਂ। ਇਸ ਤੋਂ ਇਲਾਵਾ ਹੁਣ ਇੱਕ ਆਹ ਨਵਾਂ ਮਾਮਲਾ ਨਿਕਲਿਆ ਸਾਹਮਣੇ। ਗੱਲ ਕਰਦੇ ਹਾਂ ਕਿ ਪੁਲਿਸ ਪਟਿਆਲੇ ਦੀ ਹੀ ਕਿਉਂ ਜਾਂਚ ਦੇ ਘੇਰੇ 'ਚ ਰਹਿੰਦੀ ਹੈ। ਇਹਨੂੰ ਆਪਾਂ ਜਾਂ ਦੂਜਾ ਮੋੜ ਦੇ ਦਈਏ, ਕਹਿ ਦਈਏ ਕਿ ਉੱਥੇ ਦੇ ਮੁੱਖ ਮੰਤਰੀ ਜਿਹੜੇ ਕੈਪਟਨ ਸਾਹਿਬ ਉਹ ਰਹੇ ਨੇ ਤਾਂ ਤੇ ਨਹੀਂ ਜਾਂਚ ਦੇ ਘੇਰੇ 'ਚ।
ਅੱਛਾ।
ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦੇ ਅਸੀਂ ਇਸ ਗੱਲ ਤੇ ਮੁੱਦੇ ਤੇ ਆਉਂਦੇ ਹਾਂ ਕਿ ਮੌਕੇ ਦੀ ਸਰਕਾਰ ਨੇ ਇੱਕ ਵਾਰੀ ਇਹ ਗੱਲ ਕਹੀ ਸੀ, ਇਹਨਾਂ ਦੇ ਸਿਸੋਦੀਆ ਸਾਹਿਬ ਨੇ, ਕਿ ਆਪਾਂ ਕੋਈ ਵੀ ਪੰਜਾਬ ਦੇ ਵਿੱਚ ਇਲੈਕਸ਼ਨ ਹੋਣ, ਅਸੀਂ ਨਾਮ ਦਾਮ ਦੰਡ ਜੋ ਵੀ ਲੱਗੇ ਅਸੀਂ ਲਾ ਕੇ ਅਸੀਂ ਇਲੈਕਸ਼ਨ ਜਿੱਤਣੇ ਨੇ, ਅਸੀਂ ਹਾਰਨਾ ਨਹੀਂ ਇੱਥੋਂ ਕਿਤੇ ਵੀ। ਜਿਸ ਦੀ ਕਿ ਤਾਜ਼ਾ ਮਿਸਾਲ ਇੱਕ ਤੇ ਆਪਾਂ ਤਰਨ ਤਾਰਨ ਲੈ ਲਈਏ। ਤਰਨ ਤਾਰਨ ਦੇ ਵਿੱਚ ਦੇਖਿਆ ਜੀ ਤੁਸੀਂ ਕੀ ਕੁਝ ਹੋਇਆ, ਸਾਰਾ ਕੁਝ ਸਾਰੀ ਜਨਤਾ ਨੂੰ ਪਤਾ, ਦੋ ਲੋਕਾਂ ਨੂੰ ਸਾਰਿਆਂ ਉਹਦਾ ਮੈਨੂੰ ਕੋਈ ਡਿਟੇਲ ਦੱਸਣ ਦੀ ਲੋੜ ਨਹੀਂ। ਜਿਹਦੇ ਵਿੱਚ ਕਿ ਇੱਕ ਐਸਐਸਪੀ ਵੀ, ਇੱਕ ਆਈਪੀਐਸ ਅਫਸਰ ਬੜਾ ਵੱਡਾ ਰੈਂਕ ਸਸਪੈਂਡ ਕੀਤੇ ਗਏ। ਉਸੇ ਦੌਰਾਨ ਮੁੜ ਕੇ ਐਸਐਸਪੀ ਅੰਮ੍ਰਿਤਸਰ ਵੀ ਸਸਪੈਂਡ ਕੀਤੇ ਗਏ। ਫਿਰ ਉਹਨਾਂ ਦੀ ਇਨਕੁਆਇਰੀ ਵੀ ਹੋ ਗਈ। ਇਨਕੁਆਇਰੀ ਹੋਣ ਤੋਂ ਬਾਅਦ ਕਲੀਨ ਚਿੱਟ ਦੇਣ ਵਾਲਾ ਡੀਆਈਜੀ ਡੀਆਈਜੀ ਵੀ ਕੱਲ ਪਰਸੋਂ ਬਦਲ ਦਿੱਤੇ ਨੇ।
ਹੁਣ ਉਹ ਡੀਆਈਜੀ ਬਦਲ ਦਿੱਤੇ, ਉਹਨਾਂ ਨੇ ਕਲੀਨ ਚਿੱਟ ਦਿੱਤੀ ਸੀ, ਕਲੀਨ ਚਿੱਟ ਨੂੰ ਗਾਂਹ ਡੀਜੀਪੀ ਸਾਹਿਬ ਨੂੰ ਬੁਲਾ ਲਿਆ ਜੀ, ਆਪਣੇ ਚੀਫ ਸੈਕਟਰੀ ਆਪਣੇ ਉੱਥੇ ਦਿੱਲੀ ਬੁਲਾ ਲਿਆ ਆਪਣੇ ਇਲੈਕਸ਼ਨ ਕਮਿਸ਼ਨ ਨੇ। ਉਹਨੇ ਦਿੱਲੀ ਇਲੈਕਸ਼ਨ ਕਮਿਸ਼ਨ ਨੇ ਕੀ ਉਹਨੂੰ ਮੰਨਿਆ ਨਹੀਂ ਜਾਂ ਕੀ ਕੀਤਾ, ਉਹ ਕੀ ਕਹਾਣੀ ਵਿਚਲੀ। ਮੈਂ ਇੱਕ ਦਿਨ ਇੰਟਰਵਿਊ 'ਚ ਪਹਿਲਾਂ ਵੀ ਕਿਹਾ ਸੀ ਕਿ ਜਦੋਂ ਇਲੈਕਸ਼ਨ ਕਮਿਸ਼ਨ ਨੇ ਡੀਜੀਪੀ ਸਾਹਿਬ ਨੂੰ ਬੁਲਾਇਆ ਹੋਇਆ, ਉਸ ਤੋਂ ਵਾਪਸੀ ਆ ਕੇ ਕਿਸੇ ਨੇ ਕੋਈ ਜਵਾਬ ਨਹੀਂ ਦੇਣਾ ਕਿ ਇਲੈਕਸ਼ਨ ਕਮਿਸ਼ਨ ਨੇ ਕੀ ਇਹਨਾਂ ਨੂੰ ਕਿਹਾ ਤੇ ਕੀ ਇਹਨਾਂ ਨੇ ਜਵਾਬ ਦਿੱਤਾ, ਕੁਛ ਨਹੀਂ। ਤੇ ਇੱਥੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਜਿਹੜਾ ਹੁਣ ਡੀਆਈਜੀ ਸਾਹਿਬ ਨੂੰ ਬਦਲਿਆ, ਇਹਦੇ ਵਿੱਚ ਵੀ ਕੋਈ ਨਾ ਕੋਈ ਗੱਲ ਹੈਗੀ।
ਡੀਆਈਜੀ ਸਾਹਿਬ ਤੇ ਆਉਂਦੇ ਆ ਗੋਤਰਾ ਸਾਹਿਬ, ਪਹਿਲਾਂ ਆਪਾਂ ਇਸ ਬਾਰੇ ਵੀ ਗੱਲ ਕਰਨੀ ਰਿਪੀਟ ਕਰਦਾ ਪਿਆ। ਡੀਆਈਜੀ ਸਾਹਿਬ ਤੇ ਆਉਂਦੇ ਆ ਗੋਤਰਾ ਸਾਹਿਬ, ਪਰ ਪਹਿਲਾਂ ਗੱਲ ਕਰਦੇ ਆ ਇਸ ਆਡੀਓ ਦੀ। ਇਸ ਆਡੀਓ ਦੇ ਵਿੱਚ ਕੀ ਕੁਝ ਕਿਹਾ ਗਿਆ। ਹੈਰਾਨ ਕਰ ਦੇਣ ਵਾਲੀ ਗੱਲ ਇਹ ਹੈ ਕਿ ਇਸ ਆਡੀਓ ਦੇ ਵਿੱਚ ਨਿਰਦੇਸ਼ ਦਿੱਤਾ ਜਾ ਰਿਹਾ। ਅਸੀਂ ਨਹੀਂ ਕਹਿੰਦੇ ਕਿ ਇਹ ਆਡੀਓ ਸੱਚ ਹੈ, ਅਸੀਂ ਨਹੀਂ ਕਹਿੰਦੇ ਕਿ ਕਿਸੇ ਅਫਸਰ ਦੀ ਹੈ, ਇਹ ਜਾਂਚ ਦਾ ਵਿਸ਼ਾ, ਜਾਂਚ ਦੇ ਵਿੱਚ ਜੋ ਨਿਕਲ ਕੇ ਆਏਗਾ ਉਹ ਸਿਰ ਮੱਥੇ। ਪਰ ਸਵਾਲ ਇਹ ਹੈ ਕਿ ਜੋ ਉਹਦਾ ਕੰਟੈਂਟ ਆ ਉਹ ਸੁਣ ਕੇ ਹੈਰਾਨੀ ਹੁੰਦੀ ਆ। ਉਹਦੇ ਵਿੱਚ ਨਿਰਦੇਸ਼ ਦਿੱਤਾ ਜਾ ਰਿਹਾ ਹੈ ਕਿ ਜਦੋਂ ਕੋਈ ਬੰਦਾ ਪ੍ਰੈਮਿਸਿਸ ਦੇ ਵਿੱਚ ਪਹੁੰਚ ਗਿਆ, ਮਤਲਬ ਕਿ ਨਾਮਜ਼ਦਗੀ ਭਰਨ ਪਹੁੰਚ ਗਿਆ, ਉਦੋਂ ਨਹੀਂ ਉਹਨੂੰ ਛੇੜਨਾ। ਔਰ ਉਹਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਪਹਿਲਾਂ ਜਾਂ ਉਹਨੂੰ ਘਰੇ ਨੱਪ ਲਓ ਜਾਂ ਰਸਤੇ 'ਚ ਨੱਪ ਲਓ, ਬੈਰੀਕੇਡਿੰਗ ਜ਼ਿਆਦਾ ਕਰ ਦਿਓ ਤਾਂ ਕਿ ਉਹਨੇ ਉੱਥੇ ਰੋਕ ਲਿਆ ਜਾਵੇ। ਇਹ ਤਾਂ ਹੈਰਾਨੀ ਦੀ ਗੱਲ ਹੈ, ਤੇ ਸ਼ਰੇਆਮ ਫਿਰ ਇਦਾਂ ਹੋ ਰਿਹਾ।
ਇਹ ਜਿਹੜੀ ਹੈਰਾਨੀ ਦੀ ਤੁਸੀਂ ਗੱਲ ਕਹਿ ਰਹੇ ਨਾ, ਇਹ ਬਿਲਕੁਲ ਸਹੀ ਹੋ ਰਿਹਾ। ਔਨ ਗਰਾਊਂਡ ਜੋ ਜੋ ਕੁਝ ਉਹਦੇ ਵਿੱਚ ਬੋਲਿਆ ਗਿਆ ਉਹ ਹੋ ਰਿਹਾ। ਮੈਂ ਖੁਦ ਵੀਡੀਓ ਦੇਖੀਆਂ ਕਿ ਇਹ ਤੇ ਆਡੀਓ ਨਾ, ਮੈਂ ਵੀਡੀਓ ਦੇਖੀਆਂ ਹੈ। ਵੀਡੀਓ ਦੇਖਣ ਤੋਂ ਬਾਅਦ ਦੁੱਖ ਤੇ ਹੁੰਦਾ ਯਾਰ, ਆਹੀ ਪੰਜਾਬ ਦੇ ਵਸਿੰਦੇ ਆ, ਕੱਲ ਨੂੰ ਉਹ ਜਨਤਾ ਨਾਲ ਹੋ ਰਿਹਾ, ਕੱਲ ਨੂੰ ਸਾਡੇ ਨਾਲ ਵੀ ਹੋਏਗਾ, ਕਿਉਂਕਿ ਅਗਾਂਹ ਇਲੈਕਸ਼ਨ ਆਣੇ, ਅਸੀਂ ਵੀ ਵੋਟਾਂ ਪਾਉਣ ਜਾਣੀਆਂ। ਮੈਂ ਖੁਦ ਐਮਐਲਏ ਦੇ ਇਲੈਕਸ਼ਨ ਲੜੇ ਨੇ, ਮੈਂ ਵੀ ਖੁਦ ਐਮਐਲਏ ਇਲੈਕਸ਼ਨ ਲੜੇ, ਅਸੀਂ ਵੀ ਪੁਲਿਸ ਮਹਿਕਮੇ 'ਚ ਰਹਿੰਦੇ ਆ, ਸਾਡੀ ਵੀ ਪੁਲਿਸ ਵਾਕਫੀ, ਸਾਡੀ ਵੀ ਪੁਲਿਸ ਨਾਲ ਸੀ, ਅਸੀਂ ਵੀ ਉਸ ਵੇਲੇ ਧੱਕਾ ਪੁਲਿਸ ਰਾਹੀਂ ਵੀ ਕਰਾ ਸਕਦੇ ਸੀ, ਪਰ ਇਹ ਕਿਹਾ ਨਹੀਂ ਯਾਰ, ਜੋ ਵੋਟਾਂ ਪੈਣਗੀਆਂ ਅਸੀਂ ਉਹੀ ਲੈਣੀਆਂ, ਕੋਈ ਗੱਲ ਨਹੀਂ। ਫਿਰ ਕੀ ਹੋਇਆ, ਸਾਨੂੰ ਕਿਹੜਾ ਇੱਥੇ ਅਸੀਂ ਨਾ ਐਮਐਲਏ ਬਣਾਂਗੇ ਤਾਂ ਕਿਹੜਾ ਇੱਥੇ ਕੋਈ ਕੰਮ ਰਹਿ ਚੱਲਿਆ, ਠੀਕ ਹੈ ਨਾ। ਗੱਲ ਗੱਲ ਕਰਦੇ ਆ ਵੀ ਹਰ ਤਰੀਕਾ ਵਰਤਦੀ ਹੈ, ਪਰ ਇੰਨਾ ਵੀ ਮਾੜਾ ਨਾ, ਮੈਂ ਪੁਲਿਸ ਅਫਸਰਾਂ ਨੂੰ ਕਹਿੰਦਾ ਤਰੀਕਾ ਵਰਤੋ ਕਿ ਜਨਤਾ ਦੁਖੀ ਹੋ ਜੇ। ਦੱਸੋ, ਲੋਕਾਂ ਕੋਲੋਂ ਕਾਗਜ਼ ਹੀ ਖੋਹ ਰਹੇ ਨੇ, ਤੁਹਾਡੀ ਪੁਲਿਸ ਦੀ ਸਿਕਿਉਰਿਟੀ ਸਾਡੀ ਕਿੱਥੇ ਗਈ ਜਦੋਂ ਲੋਕਾਂ ਕੋਲੋਂ ਜਿਹੜਾ ਕੋਈ ਕਾਗਜ਼ ਭਰਨ ਜਾ ਰਿਹਾ। ਇੱਕ ਮੈਂ ਹੁਣ ਇੱਕ ਵੀਡੀਓ ਦੇਖੀ ਹੈ, ਕਾਗਜ਼ ਭਰਨ ਜਾ ਰਿਹਾ, ਉਹਦੇ ਕੋਲੋਂ ਕਾਗਜ਼ ਖੋਹ ਕੇ, ਲੇਡੀ ਸੀ ਕੋਈ, ਤੇ ਬੰਦਾ ਅੱਗੇ ਅੱਗੇ ਭੱਜਿਆ ਜਾ ਰਿਹਾ ਤੇ ਪ੍ਰੈਸ ਮੀਡੀਆ ਉਹਦੇ ਪਿੱਛੇ ਜਾ ਰਿਹਾ। ਮੁੜ ਕੇ ਉਹ ਮੂੰਹ ਲੁਕੋ ਰਿਹਾ ਆਪਣਾ ਕਿ ਹਾਂ ਜੀ ਹਾਂ ਜੀ, ਮੇਰੀ ਵੀਡੀਓ ਨਾ ਵੀਡੀਓ ਬਣਾ, ਉਹ ਦੌੜ ਗਿਆ ਜੀ। ਤੁਸੀਂ ਦੱਸੋ, ਪੁਲਿਸ ਜੇ ਚਾਹਵੇ ਤੇ ਪੁਲਿਸ ਦੇ ਕੋਲੋਂ ਜੇ ਕਹੇ ਨਾ ਵਿੱਚ ਕੀੜੀ ਲੰਘਣੀ, ਉਹ ਵੀ ਔਖੀ ਪੁਲਿਸ ਕਰ ਦਿੰਦੀ ਲੰਘਣੀ, ਤੇ ਬੰਦਾ ਤੁਹਾਡੇ ਸਾਹਮਣੇ ਕਾਗਜ਼ ਖੋਹ ਕੇ ਭੱਜ ਰਿਹਾ। ਇਹਦਾ ਮਤਲਬ ਆਡੀਓ ਦੇ ਮੁਤਾਬਕ ਜੋ ਇੰਸਟਰਕਸ਼ਨਾਂ ਦਿੱਤੀਆਂ ਉਹ ਸਾਰਾ ਕੁਝ ਹੋ ਰਿਹਾ। ਉਹ ਹੁਣ ਆਡੀਓ ਸਹੀ ਹੈ ਗਲਤ ਹੈ, ਉਹ ਇੱਕ ਜਾਂਚ ਦਾ ਵਿਸ਼ਾ ਹੈ, ਪਰ ਜੋ ਉਹਦੇ ਮੁਤਾਬਕ ਸੁਣਿਆ ਉਹਦੇ ਮੁਤਾਬਕ ਉਹ ਸਾਰਾ ਕੁਝ ਹੋ ਰਿਹਾ।
ਗੋਤਰਾ ਸਾਹਿਬ, ਜਦੋਂ ਐਂ ਦੀਆਂ ਖਬਰਾਂ ਆਉਂਦੀਆਂ ਨਾ, ਜਦੋਂ ਜਿਵੇਂ ਕਿ ਹੁਣ ਇਹ ਹੈ, ਜਿਵੇਂ ਆਡੀਓ ਲੀਕ ਹੋ ਗਈ, ਵਾਇਰਲ ਹੋ ਗਈ, ਉਦੋਂ ਇੱਕ ਸ਼ੱਕ ਜਿਹਾ ਰਹਿੰਦਾ ਕਿ ਹੋ ਸਕਦਾ ਕਿ ਫੈਬਰੀਕੇਟਡ ਹੋਵੇ, ਹੋ ਸਕਦਾ ਟੈਂਪਰਡ ਹੋਵੇ, ਹੋ ਸਕਦਾ ਇਹ ਨਕਲੀ ਹੋਵੇ ਜਾਂ ਬਣਾਈ ਗਈ ਹੋਵੇ ਜਾਂ ਜਾਣਬੁੱਝ ਕੇ ਕਿਸੇ ਨੂੰ ਫਸਾਇਆ ਜਾ ਰਿਹਾ, ਅਕਸ ਖਰਾਬ ਕੀਤਾ ਜਾ ਰਿਹਾ। ਪਰ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਆ ਕਿ ਪੁਲਿਸ ਦੇ ਵਿੱਚ ਅਸਲ ਦੇ ਵਿੱਚ ਅੰਦਰ ਇਹ ਚੱਲਦਾ ਆ, ਇਹ ਜੋ ਗੱਲਾਂ ਹੋ ਰਹੀਆਂ ਨੇ, ਕੀ ਇਦਾਂ ਦੀਆਂ ਮੀਟਿੰਗਸ ਹੁੰਦੀਆਂ ਨੇ ਪੁਲਿਸ ਦੀਆਂ ਕਿਸੇ ਵੀ ਇਲੈਕਸ਼ਨ ਤੋਂ ਪਹਿਲਾਂ?
ਮੀਟਿੰਗਾਂ ਤੇ ਹੁੰਦੀਆਂ, ਮੀਟਿੰਗਾਂ ਦੇ ਵਿੱਚ ਇੰਸਟਰਕਸ਼ਨਾਂ ਵੀ ਦਿੱਤੀਆਂ ਜਾਂਦੀਆਂ ਪੁਲਿਸ ਨੂੰ ਵੀ
ਇਦਾਂ ਦੀਆਂ।
ਇਦਾਂ ਦੀ ਇਦਾਂ ਦੀਆਂ ਤਾਂ ਨਹੀਂ, ਮਤਲਬ ਜੋ ਇੰਸਟਰਕਸ਼ਨਾਂ ਮੌਕੇ ਦੇ ਹਾਲਾਤ ਮੁਤਾਬਕ ਹੁੰਦੀਆਂ, ਉਹ ਦਿੱਤੀਆਂ ਜਾਂਦੀਆਂ ਵੀ ਆਪਾਂ ਕਿਤੇ ਮਾਹੌਲ ਨਹੀਂ ਖਰਾਬ ਹੋਣ ਦੇਣਾ।
ਹਾਂ।
ਜਿੱਥੇ ਮਾਹੌਲ ਤੁਹਾਨੂੰ ਖਰਾਬ ਦਿੱਤਾ ਤੇ ਦਿਖਦਾ ਜਾਵੇ, ਜ਼ਿਆਦਾ ਮਾਹੌਲ ਖਰਾਬ ਹੁੰਦਾ ਜਾਵੇ, ਉੱਥੇ ਤੁਸੀਂ ਆਪਣੀ ਜੋ ਵੀ ਸਖਤੀ ਵਰਤਣੀ ਵਰਤੋ। ਜੇ ਕੋਈ ਬੰਦੇ ਨੂੰ ਅੰਦਰ ਦੇਣਾ, ਫੜ ਕੇ ਦਿਓ, ਜੋ ਜੋ ਵੀ ਮਤਲਬ ਪੁਲਿਸ ਨੂੰ ਸਖਤੀ ਨਾਲ ਭਈ ਇਲਾਕੇ ਦੇ ਵਿੱਚ ਮਾਹੌਲ ਨਾ ਖਰਾਬ ਹੋਵੇ, ਜਾਂ ਚਾਹੇ ਕੋਈ ਇਲਾਕੇ ਦਾ ਜਿਹੜੇ ਹਲਕੇ ਦਾ ਜੀਓ ਹੈ, ਜਿੱਦਾਂ ਕਹਿ ਦਈਏ ਹਲਕੇ ਦੇ ਡੀਐਸਪੀ ਹੈ, ਐਸਐਚਓ, ਉਹਨਾਂ ਨੂੰ ਸਪੈਸ਼ਲ ਇੰਸਟਰਕਸ਼ਨਾਂ ਦਿੱਤੀਆਂ ਜਾਂਦੀਆਂ ਕਿ ਮਾਹੌਲ ਨਹੀਂ ਖਰਾਬ ਹੋਣਾ ਚਾਹੀਦਾ, ਇਹਨੂੰ ਤੁਸੀਂ ਕੰਟਰੋਲ ਕਰਨਾ। ਫਿਰ ਵੀ ਕਿਤੇ ਨਾ ਕੰਟਰੋਲ ਹੋਵੇ, ਸੀਨੀਅਰ ਅਫਸਰ ਜਾਂ ਮੌਕੇ ਤੇ ਡੀਆਈਜੀ ਜਾਂ ਐਸਐਸਪੀ ਨੂੰ ਮੌਕੇ ਤੇ ਕਈ ਵਾਰੀ ਜਾਣਾ ਵੀ ਪੈਂਦਾ। ਇਹ ਤੇ ਹੋ ਗਈਆਂ ਇੰਸਟਰਕਸ਼ਨਾਂ ਹਾਲਾਤਾਂ ਮੁਤਾਬਕ, ਪਰ ਇੱਥੇ ਜਿਹੜਾ ਆ ਕੇ ਜੋ ਪ੍ਰੋਟੋਕਾਲ ਹੈ, ਤੁਹਾਡੇ ਸਾਹਮਣੇ ਸਾਰਾ ਕੁਝ ਆਡੀਓ ਦੇ ਵਿੱਚ ਵਾਇਰਲ ਹੋਣ ਡਿਆ, ਸੁਣਨੇ ਪਏ ਆਪਾਂ। ਉੱਥੇ ਹੁਣ ਇਹ ਪਤਾ ਨਹੀਂ, ਇਹ ਕਹਿੰਦੇ ਨੇ ਏਆਈ ਦੀ ਏਆਈ ਦੀ ਬਣੀ ਹੈ, ਪਤਾ ਨਹੀਂ ਕਿਹਦੀ ਬਣੀ ਹੈ, ਜਾਂਚ ਦਾ ਵਿਸ਼ਾ। ਮੈਂ ਤੇ ਸੁਖਬੀਰ ਬਾਦਲ ਜੀ ਨੂੰ ਕਹਿੰਦਾ, ਮੈਂ ਕਾਂਗਰਸ ਪਾਰਟੀ ਵਾਲਿਆਂ ਨੂੰ ਵੀ ਕਹਿੰਦਾ, ਮੈਂ ਸਾਰਿਆਂ ਨੂੰ ਕਹਿੰਦਾ ਕਿ ਇਹਦੀ ਜਾਂਚ ਇੱਕ ਵੱਖਰਾ ਕਮਿਸ਼ਨ ਬਿਠਾ ਕੇ ਨਾ, ਸਰਕਾਰੀ ਕਮਿਸ਼ਨ ਨਾ ਹੋਏ, ਚਾਹੇ ਦੋ ਬੰਦੇ ਤੁਹਾਡੇ ਲਾ ਲਓ, ਸਾਰੀਆਂ ਪਾਰਟੀਆਂ ਦੇ ਬੰਦੇ ਦੋ ਦੋ ਬਣਾ ਕੇ ਨਾ ਇਹਨੂੰ ਜਾਂਚ ਦੇ ਘੇਰੇ 'ਚ ਲਿਆਇਆ ਜਾਵੇ, ਨਹੀਂ ਤੇ ਪੁਲਿਸ ਨੇ ਸ਼ਾਮ ਤੱਕ ਪਤਾ ਨਹੀਂ ਕਿਹਦੇ ਸਿਰੇ ਮੜ ਦੇਣੀ ਵੀ ਇਸ ਬੰਦੇ ਨੇ ਬਣਾਈ। ਕਿਉਂਕਿ ਜਾਂਚ ਦਾ ਜਦੋਂ ਘੇਰਾ ਆ ਗਿਆ ਨਾ, ਤੇ ਪੁਲਿਸ ਨੇ ਫਿੱਟ ਤੇ ਕਿਤੇ ਕਰਨੀ ਹੈ, ਕਿਉਂਕਿ ਸਾਡੇ ਪੁਲਿਸ ਅਫਸਰ ਬੜੇ ਸਿਆਣੇ ਨੇ। ਉਹ ਏਡੇ ਕੁ ਸਿਆਣੇ ਨੇ, ਉਹਨਾਂ ਚੋਰ ਫੜ ਕੇ ਸ਼ਾਮ ਨੂੰ ਤੁਹਾਡੇ ਸਾਹਮਣੇ ਖੜਾ ਕਰ ਦੇਣਾ ਵੀ ਇਹ ਰੌਲਾ ਪੈ ਗਿਆ ਸੀ, ਮੈਂ ਫਸਦਾ ਸੀ, ਤੂੰ ਖੜਾ ਹੋ ਜਾ, ਮੈਂ ਤੇ ਕੋਈ ਗੱਲ ਨਹੀਂ, ਤੈਨੂੰ ਬਾਅਦ 'ਚ ਛਡਾ ਲਾਂਗੇ। ਕਿਉਂਕਿ ਇਹ ਸਾਡੇ ਪੁਲਿਸ ਦੀ ਥਿਊਰੀ ਸ਼ੁਰੂ ਤੋਂ ਹੀ ਚੱਲਦੀ ਆਉਂਦੀ ਹੈ, ਜਦੋਂ ਪੁਲਿਸ ਤੇ ਕੋਈ ਗੱਲ ਫਿੱਟ ਹੋਣ ਲੱਗੀ, ਉਹਨਾਂ ਨੇ ਲਿਆ ਕੇ ਦੂਜਾ ਬੰਦਾ ਫਿੱਟ ਕਰ ਦੇਣਾ। ਹੁਣ ਇਹਦੇ ਵਿੱਚ ਤੁਸੀਂ ਜਾਂਚ ਦੇ ਘੇਰਾ ਜਦੋਂ ਆ ਗਿਆ ਨਾ, ਇਹ ਤੁਹਾਨੂੰ ਮੈਂ ਦੱਸ ਦੇਣਾ, ਸ਼ਾਮ ਤੱਕ ਨਹੀਂ ਤਾਂ ਕੱਲ ਤੱਕ ਬੰਦਾ ਇਹਨਾਂ ਨੇ ਤੁਹਾਡੇ ਸਾਹਮਣੇ ਲਿਆ ਕੇ ਪੇਸ਼ ਕਰ ਦੇਣਾ ਵੀ ਇਹਨੇ ਬਣਾਈ।
ਅੱਛਾ ਜੀ।
ਹੁਣ ਗੱਲ ਜਾਂਚ ਦੇ ਘੇਰੇ ਵਾਲੀ ਦੇ ਵਿੱਚ ਤਾਂ ਆ ਗਿਆ ਵੀ ਇਹ ਬੰਦਾ ਤੇ ਉੱਥੇ ਇਹ ਗੱਲ ਕਹਿਤੀ। ਹੁਣ ਤੁਸੀਂ ਦੇਖੋ ਇਹਦੇ ਮੁਤਾਬਕ ਕਿੰਨਾ ਕੁਝ ਹੋ ਰਿਹਾ। ਪਟਿਆਲੇ ਦੇ ਵਿੱਚ ਪਠਾਨ ਮਾਜਰਾ ਭੱਜਿਆ ਸੀ, ਉਹ ਵੀ ਪਟਿਆਲੇ ਜ਼ਿਲ੍ਹੇ 'ਚ ਭੱਜਿਆ ਸੀ ਨਾ, ਉੱਥੋਂ ਭੱਜਿਆ ਸੀ ਨਾ, ਪਟਿਆਲੇ 'ਚ ਸੀ ਨਾ, ਉੱਥੋਂ ਭੱਜਿਆ ਗਿਆ ਨਾ। ਜੇ ਟਰਾਲੀਆਂ ਹੁਣ ਫੜੀਆਂ ਗਈਆਂ ਜ਼ਮੀਨ ਦੇ ਵਿੱਚ ਦੱਬੀਆਂ, ਉਹ ਵੀ ਪਟਿਆਲੇ 'ਚ ਫੜੀਆਂ ਗਈਆਂ ਨਾ। ਫਿਰ ਹੁਣ ਜੇ ਆਹ ਕੰਮ ਹੋਇਆ ਵੀ ਪਟਿਆਲੇ 'ਚ ਹੋਇਆ ਨਾ, ਪਿੱਛੇ ਕਿੰਨਾ ਕੁਝ ਹੋ ਰਿਹਾ ਜੋ ਪਟਿਆਲੇ 'ਚ ਹੀ ਹੋ ਰਿਹਾ ਹੈ, ਫਿਰ ਤੁਸੀਂ ਪਟਿਆਲੇ ਦੇ ਵਿੱਚ ਜੇ ਨਹੀਂ ਹੁੰਦਾ ਤੇ ਉੱਥੇ ਦਾ ਅਫਸਰ ਬਦਲਿਆ ਵੀ ਜਾ ਸਕਦਾ, ਕੋਈ ਜ਼ਰੂਰੀ ਤਾਂ ਨਹੀਂ ਉਸ ਅਫਸਰ ਦੀ ਲੋੜ। ਮੈਂ ਤਾਂ ਕਹਿੰਦਾ ਸੁਖਬੀਰ ਬਾਦਲ ਹੋਣਾ ਚਾਹੀਦਾ ਸੀ, ਇਲੈਕਸ਼ਨ ਹੀ ਪਹਿਲਾਂ ਇੱਥੇ ਦੇ ਕੈਂਸਲ ਕਰਾ ਕੇ ਪਹਿਲਾਂ ਕਹਿੰਦੇ ਇਹਨੂੰ ਐਸਐਸਪੀ ਬਦਲ ਕੇ ਬੰਦਾ ਹੀ ਹੋਰ ਲਾਇਆ ਜਾ, ਤਾਂ ਹੀ ਉੱਥੇ ਕਿਉਂਕਿ ਇਲੈਕਸ਼ਨ ਕੈਂਸਲ ਹੁੰਦੇ ਨੇ ਜ਼ਿਲ੍ਹੇ ਵਾਈਜ਼, ਕਈ ਵਾਰੀ ਜਿੱਥੇ ਜ਼ਿਲ੍ਹੇ 'ਚ ਮਾਹੌਲ ਖਰਾਬ ਉੱਥੇ ਬੰਦ ਵੀ ਕੀਤੇ ਜਾਣ, ਦੁਬਾਰਾ ਵੀ ਕਰਾਇਆ ਜਾ ਸਕਦਾ ਉੱਥੇ। ਤੁਸੀਂ ਜੇ ਇਹ ਗੱਲ, ਮੈਂ ਤਾਂ ਕਹਿੰਦਾ ਪਟਿਆਲੇ 'ਚ ਕਰਾ ਹੀ ਦੇਣੇ ਚਾਹੀਦੇ ਨੇ, ਉੱਥੇ ਦੁਬਾਰਾ ਹੀ ਹੋਣੇ ਚਾਹੀਦੇ, ਉੱਥੇ ਅਫਸਰ ਵੱਖਰੇ ਲਾਉਣਾ ਚਾਹੀਦਾ ਕੋਈ। ਜੇ ਤੁਸੀਂ ਪੰਜਾਬ ਵਾਲਿਆਂ ਦੇ ਨਹੀਂ ਜੇ ਬਾਹਰਲੀ ਸਟੇਟ 'ਚੋਂ ਲਿਆ ਕੇ ਕੋਈ ਲਾ ਦਿਓ, ਕੋਈ ਜ਼ਰੂਰੀ ਤਾਂ ਨਹੀਂ ਇਹਨੂੰ ਲਾਉਣਾ, ਬਾਹਰਲੀ ਸਟੇਟ 'ਚੋਂ ਲਿਆ ਕੇ ਲਾ ਦਿਓ ਜਿਹੜਾ ਇਲੈਕਸ਼ਨ ਕਰਾ ਲੇ। ਪਰ ਇਹ ਇੱਕ ਸਾਰੇ ਜਾਂਚ ਦੇ ਵਿਸ਼ੇ ਬਣ ਜਾਂਦੇ ਨੇ, ਪਰ ਜਾਂਚ ਦੇ ਵਿਸ਼ੇ ਤੇ ਬਾਅਦ ਦੀ ਗੱਲ ਨਾ, ਕਾਗਜ਼ ਭਰਨ ਦਾ ਤੇ ਅੱਜ ਅੱਜ ਦਾ ਟਾਈਮ ਹੈ ਨਾ, ਸ਼ਾਮ ਚਾਰ ਵਜੇ ਅੱਜ ਦਾ ਟਾਈਮ ਲੰਘ ਗਿਆ, ਜਾਂਚ ਦਾ ਵਿਸ਼ਾ ਤੇ ਬਾਅਦ ਦੀ ਗੱਲ ਹੋ ਗਈ ਨਾ, ਕਿਉਂਕਿ ਇਹ ਇਲੈਕਸ਼ਨਾਂ ਦਾ ਤੇ ਅੱਜ ਸ਼ਾਮ ਚਾਰ ਵਜੇ ਤੱਕ ਦਾ ਜਿਹੜਾ ਉਹਨਾਂ ਨੇ ਕਾਗਜ਼ ਭਰਨ ਦਾ ਟਾਈਮ ਹੈ, ਉਹ ਟਾਈਮ ਦਾ ਮਤਲਬ ਗੱਲ ਤੇ ਆ ਵੀ ਆਪਾਂ ਟਾਈਮ ਲੰਘਾਉਣਾ, ਉਹ ਟਾਈਮ ਲੰਘ ਗਿਆ, ਕਿਉਂਕਿ ਸਰਕਾਰਾਂ ਦਾ ਵੀ ਇਹ ਜ਼ੋਰ ਲੱਗਾ ਵੀ ਆਪਾਂ ਇਲੈਕਸ਼ਨ ਜਿੱਤਣੇ।
ਇਲੈਕਸ਼ਨ ਜਿੱਤਣ ਦਾ ਇਹ ਨਹੀਂ ਵੀ ਸਰਕਾਰ ਕਹੇ ਵੀ ਸਾਡਾ ਅਕਸ ਵਧੀਆ ਹੋ ਰਿਹਾ। ਮੈਂ ਤਾਂ ਇਹ ਗੱਲ ਕਰਦਾ, ਤਰਨਤਾਰਨ ਵਾਲੀ ਇਲੈਕਸ਼ਨ ਜਿੱਤਣ ਤੋਂ ਇਹ ਸਾਫ਼ ਜ਼ਾਹਰ ਹੋਇਆ ਕਿ ਸਰਕਾਰ ਹਰ ਹੀਲਾ ਵਸੀਲਾ ਵਰਤ ਸਕਦੀ ਹੈ। ਜੇ ਹਜੇ ਤਰਨਤਾਰਨ ਦੀ ਇਲੈਕਸ਼ਨ ਜੇ ਕਿਤੇ ਆਮ ਆਦਮੀ ਪਾਰਟੀ ਹਾਰਦੀ ਨਾ, ਤੇ ਇਹਨਾਂ ਦਾ ਗ੍ਰਾਫ ਉੱਚਾ ਹੋਣਾ ਸੀ, ਦੁਨੀਆ ਨੇ ਕਹਿਣਾ ਸੀ ਹਾਂ ਯਾਰ ਵਾਕਈ ਸੱਚ ਤੇ ਚੱਲਣ ਵਾਲੇ। ਮੈਂ ਇੱਕ ਜਨਤਾ ਨੂੰ ਵੀ ਪੁੱਛਣਾ, ਮੈਂ ਸਾਰਿਆਂ ਨੂੰ ਸਵਾਲ ਇੱਕ ਗੱਲ ਦਾ ਕਰਨਾ ਕਿ ਜੇ ਇਹ ਆਮ ਆਦਮੀ ਪਾਰਟੀ ਸਰਕਾਰ ਜੇ ਉਹ ਸੀਟ ਹਾਰ ਜਾਂਦੀ, ਫਿਰ ਇਹਨਾਂ ਦੀ ਕਿਹੜਾ ਸਰਕਾਰ ਟੁੱਟ ਜਾਣੀ? ਇੱਕ ਜਾਂਚ ਦਾ ਵਿਸ਼ਾ ਹੈ, ਇਹਦੇ ਬਾਰੇ ਤੁਸੀਂ ਆਪੇ ਸਾਰੇ ਗੌਰ ਕਰਿਓ ਵੀ ਇਹ ਦੇਖਿਆ ਜਾਵੇ ਕਿ ਜੇ ਉਹ ਤਰਨਤਾਰਨ ਵਾਲੀ ਸੀਟ ਹਾਰ ਜਾਂਦੀ, ਫਿਰ ਕੋਈ ਇਹਨਾਂ ਦੀ ਸਰਕਾਰ ਤਾਂ ਨਹੀਂ ਡਿੱਗ ਜਾਣੀ। ਜਨਤਾ ਨੂੰ ਇੱਕ ਓਪਨਲੀ ਇਲੈਕਸ਼ਨ ਕਰਨ ਦਿੰਦੇ, ਵੋਟਾਂ ਪੈਣ ਦਿੰਦੇ, ਤਾਂ ਕੀ ਜ਼ਿਆਦਾ ਹਾਰ ਜਾਂਦੇ ਤੇ ਜਨਤਾ ਤੇ ਆਪਣਾ ਦਿਲ ਦਾ ਰਾਂਝਾ ਰਾਜੀ ਕਰ ਲੈਂਦੀ ਵੀ ਹਾਂ ਯਾਰ ਅਸੀਂ ਕਿਹਨੂੰ ਚਾਹੁੰਦੇ ਆ। ਸਗੋਂ ਇਹਨਾਂ ਨੂੰ ਇਹ ਸਰਕਾਰ ਨੂੰ ਪਤਾ ਲੱਗਦਾ ਵੀ ਜਨਤਾ ਕਿਹੜੀ ਸਰਕਾਰ ਨੂੰ ਚਾਹੁੰਦੀ ਜਾਂ ਕਿਹਨੂੰ ਚਾਹੁੰਦੀ ਆ, ਉਹ ਖੁੱਲ ਕੇ ਸਾਹਮਣੇ ਆਉਂਦਾ, ਫੇਰ ਗੱਲ ਹੁੰਦੀ। ਆਹ ਤਾਂ ਧੱਕਾ ਤੇ ਤੁਸੀਂ ਜਿੱਥੇ ਮਰਜ਼ੀ ਆ, ਤੁਸੀਂ ਹੁਣ ਤੁਹਾਡੀ ਸਰਕਾਰ ਹੈ, ਚਾਹੇ ਤੁਸੀਂ ਵੋਟਾਂ 'ਚ ਇਹੋ ਜਿਹਾ ਹੀ ਕੰਮ ਕਰਨਾ ਤੇ ਵੋਟਾਂ ਪਵਾਓ ਹੀ ਨਾ। ਜਦੋਂ ਭਲਵਾਨ ਕੁਸ਼ਤੀ ਲੜਦੇ ਨੇ, ਇੱਕ ਦੀ ਬਾਂਹ ਫੜ ਖੜਾ ਕਰਦਾ ਵੀ ਆਹ ਜਿੱਤ ਗਿਆ, ਫਿਰ ਇਦਾਂ ਹੀ ਕਰ ਦੋ ਤੁਸੀਂ, ਇੱਥੇ ਆਹ ਜਿੱਤਿਆ ਜੀ, ਇੱਥੇ ਇਹਨੂੰ ਇਹਨੂੰ ਬਣਾਤਾ, ਮੇਅਰ ਬਣਾਤਾ, ਇਹਨੂੰ ਜੋ ਜਿਹਨੂੰ ਮਰਜ਼ੀ ਤੁਸੀਂ ਜੋ ਮਰਜ਼ੀ ਬਣਾਈ ਜਾਓ। ਕਾਰਪੋਰੇਸ਼ਨ ਦੇ ਇਲੈਕਸ਼ਨ ਨੇ, ਦੂਜੇ ਦੇ ਸੰਮਤੀ ਦੇ ਇਲੈਕਸ਼ਨ ਨੇ, ਜਿਹਨੂੰ ਮਰਜ਼ੀ ਤੁਸੀਂ ਪ੍ਰਧਾਨ ਬਣਾ ਦਿਓ, ਫਿਰ ਕੀ ਲੋੜ ਇਲੈਕਸ਼ਨਾਂ ਦੀ? ਕਾਹਤੋਂ ਦੁਨੀਆ ਨੂੰ ਹਰਾਸ ਕਰਨਾ, ਕਾਹਤੋਂ ਦੁਨੀਆ ਨਾਲ ਧੱਕਾ ਕਰਨਾ, ਜਦ ਸਰਕਾਰ ਹੀ ਤੁਹਾਡੀ ਹੈ, ਬਸ ਇੱਕ ਹੋਣਾ ਹੀ ਕੰਮ ਤੁਹਾਡੇ ਹੁੰਦੇ ਆ ਸਾਰਾ ਕੁਝ। ਪਰ ਮੈਂ ਇੱਕ ਪੁਲਿਸ ਅਫਸਰਾਂ ਨੂੰ ਵੀ ਇੱਕ ਗੱਲ ਕਹਿਣਾ ਚਾਹੁੰਦਾ, ਜਿਹੜੇ ਜੂਨੀਅਰ ਪੁਲਿਸ ਅਫਸਰ ਨੇ, ਸੀਨੀਅਰ ਉਹਦੇ ਕਹਿਣ ਦਾ ਕੋਈ ਫਾਇਦਾ ਹੀ ਨਹੀਂ, ਉਹ ਕਹਿੰਦੇ ਅਸੀਂ ਰੱਬ ਆ, ਬਾਕੀ ਸਭ ਜੱਬ ਨੇ। ਉਹਦਾ ਮਤਲਬ ਇਹ ਹੈ ਜੂਨੀਅਰ ਪੁਲਿਸ ਅਫਸਰਾਂ ਨੂੰ ਕੱਲ ਨੂੰ ਜਿਹੜੀਆਂ ਆਡੀਓ ਵੀਡੀਓ ਸਾਰੀਆਂ ਰਿਕਾਰਡਿੰਗ ਜਿਹੜੀ ਅੱਜ ਕੱਲ੍ਹ ਇਲੈਕਸ਼ਨ ਹੋ ਰਹੀ ਹੈ ਨਾ, ਵੋਟਾਂ ਹੋ ਰਹੀਆਂ, ਜਿੱਥੇ ਜਿੱਥੇ ਵੀ ਧੱਕਾ ਹੋ ਰਿਹਾ ਉੱਥੇ ਵੀਡੀਓ ਵਾਲੇ ਵੀ ਬੈਠੇ, ਕੈਮਰੇ ਵਾਲੇ ਵੀ, ਜਿਹੜਾ ਪ੍ਰੈਸ ਮੀਡੀਆ ਨਾ ਸਾਡਾ ਇਹ ਵੀ ਥਾਂ ਥਾਂ ਬੈਠਾ ਹੈ। ਇਸ ਤੋਂ ਇਲਾਵਾ ਪਿੰਡਾਂ ਦੇ ਵਿੱਚ ਲੋਕਾਂ ਨੇ ਅੱਜ ਕੱਲ੍ਹ ਸੀਸੀ ਕੈਮਰੇ ਕੈਮਰੇ ਲਵਾਏ, ਸੀਸੀਟੀਵੀ ਕੈਮਰੇ ਪਿੰਡਾਂ 'ਚ ਲੱਗੇ ਨੇ, ਫਿਰ ਸੜਕਾਂ ਮੇਨ ਹਾਈਵੇ ਤੇ ਲੱਗੇ, ਸੜਕਾਂ ਤੇ ਲੱਗੇ ਨੇ ਸੀਸੀਟੀਵੀ ਕੈਮਰੇ। ਇਹਨਾਂ ਸਾਰੇ ਸਾਰਾ ਕੁਝ ਨਿਕਲ ਕੇ ਸਾਹਮਣੇ ਆ ਜਾਣਾ, ਕਿਹੜੇ ਅਫਸਰ ਨੇ ਕਿਹਦੇ ਨਾਲ ਧੱਕਾ ਕੀਤਾ, ਕੀ ਕੀਤਾ, ਉਹ ਸਾਰਾ ਕੁਝ ਬਾਹਰ ਆਉਣਾ। ਫਿਰ ਪੁਲਿਸ ਨੇ ਬਾਅਦ 'ਚ ਕਹਿਣਾ ਯਾਰ ਸਾਡੇ ਨਾਲ ਧੱਕਾ ਹੋ ਗਿਆ, ਸਾਡੇ ਦੇ ਹੱਕ 'ਚ ਕੋਈ ਬੋਲਿਆ ਹੀ ਨਹੀਂ। ਮੈਂ ਤੁਹਾਡੇ ਹੱਕ 'ਚ ਇਸੇ ਕਰਕੇ ਬੋਲਦਾ, ਮੈਂ ਕਿਸੇ ਇੱਕ ਪਾਰਟੀ ਦਾ ਬੁਲਾਰਾ ਨਹੀਂ, ਮੈਂ ਇਸ ਕਰਕੇ ਬੋਲਦਾ ਕਿ ਜਨਤਾ ਨਾਲ ਧੱਕਾ ਨਾ ਕਰੋ, ਜਨਤਾ ਦੀ ਆਵਾਜ਼ ਨੂੰ ਦੱਬੋ ਨਾ, ਜਨਤਾ ਦੀ ਆਵਾਜ਼ ਆਪਾਂ ਦਬਾਇਆ ਦੱਬ ਨਹੀਂ ਸਕਦੇ। ਇਹ ਲੋਕਤੰਤਰ ਨਹੀਂ, ਇਹਨੂੰ ਤੇ ਆਪਾਂ ਕਹਾਂਗੇ ਫੇਰ ਲੋਕਤੰਤਰ, ਲੋਕਤੰਤਰ ਤੇ ਫੇਰ ਲੋਕਤੰਤਰ 'ਚ ਤੁਸੀਂ ਫਰਕ ਦੇਖ ਹੀ ਰਹੇ ਹੋ। ਇਹ ਫੇਰ ਲੋਕਤੰਤਰ ਤੁਹਾਡੇ ਸਾਹਮਣੇ ਆ ਰਿਹਾ, ਦੇਖੋ ਕੀ ਹੋ ਰਿਹਾ, ਦੁਨੀਆ ਨਾਲ ਧੱਕਾ ਆ ਰਿਹਾ। ਪੁਲਿਸ ਦੀ ਚਾਹੇ ਉਹ ਆਰਟੀਫਿਸ਼ੀਅਲ ਜਾਂ ਏਆਈ ਦੀ ਬਣੀ, ਕਿਸੇ ਦੀ ਵੀ ਬਣੀ ਹੈ, ਆਫਟਰ ਆਲ ਕੋਈ ਵੀ ਇਹਦਾ ਮਤਲਬ ਕਿਸੇ ਦੇ ਦਿਮਾਗ ਦੇ ਵਿੱਚ ਇਹ ਗੱਲਾਂ ਹੈਗੀਆਂ ਤੇ ਉਹ ਬਣੀਆਂ ਤੇ ਬਾਹਰ ਆਈਆਂ, ਬਾਕੀ ਜਾਂਚ ਦੇ ਵਿਸ਼ੇ 'ਚ ਜੋ ਤੁਹਾਡੇ ਸਾਹਮਣੇ ਆ ਹੀ ਰਿਹਾ ਸਾਰਾ।
ਅੱਛਾ, ਜਾਂਚ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਗੋਤਰਾ ਸਾਹਿਬ, ਜਾਂਚ ਇੱਕ ਐਸਐਸਪੀ ਰਵਜੋਤ ਕੌਰ ਗਰੇਵਾਲ ਬਾਰੇ ਵੀ ਚੱਲ ਰਹੀ ਸੀ ਔਰ ਕਹਿੰਦੇ ਜਿਹਨਾਂ ਨੇ ਕਲੀਨ ਚਿੱਟ ਦਿੱਤੀ ਰਵਜੋਤ ਕੌਰ ਗਰੇਵਾਲ ਨੂੰ, ਉਹ ਡੀਆਈਜੀ ਦੀ ਟਰਾਂਸਫਰ ਕਰਤੀ, ਬਦਲੀ ਕਰ ਦਿੱਤੀ। ਇਹ ਵੀ ਇਹ ਵੀ ਵਿਚਾਰ ਲੈਂਦੇ ਆ।
ਮੈਂ ਇਹਦੇ ਵਿੱਚ ਵੀ ਅੱਗੇ ਪਹਿਲਾਂ ਕਿਹਾ ਸੀ, ਇਹ ਵੀ ਇੱਕ ਜਾਂਚ ਦਾ ਵਿਸ਼ਾ ਬੜਾ ਵੱਡਾ ਸੀ। ਡੀਆਈਜੀ ਜਿਹੜਾ ਹਰਮਨਵੀਰ ਸਿੰਘ ਗਿੱਲ, ਮੈਂ ਇਹਨਾਂ ਨੂੰ ਬਹੁਤ ਨੇੜੇ ਚੰਗੀ ਤਰ੍ਹਾਂ ਜਾਣਦਾ, ਮੈਂ ਇਹਨਾਂ ਦੇ ਕੋਲ ਨੌਕਰੀ ਵੀ ਕੀਤੀ ਹੈ।
ਹੋਨੈਸਟ ਅਫਸਰ ਨੇ ਇਹ, ਸੱਚ ਨੂੰ ਸੱਚ ਕਹਿਣ ਵਾਲੇ ਤੇ ਗਲਤ ਨੂੰ ਗਲਤ ਕਹਿਣ ਵਾਲਾ। ਇਹ ਨਹੀਂ ਆ ਵੀ ਕਿਸੇ ਨੂੰ ਜੇ ਗਲਤ ਕਹਿਣਾ ਤੇ ਉੱਥੇ ਕਹਿ ਦੇ ਵੀ ਇਹਨੂੰ ਸੱਚ ਕਹਿ ਦੇਣਾ।
ਹੂੰ
ਇਹ ਅਫਸਰ ਇਹੋ ਜਿਹਾ ਹੈ ਕਿ ਸੱਚ ਨੂੰ ਸੱਚ ਹੀ ਕਹਿਣ ਵਾਲਾ।
ਓਕੇ।
ਇਹ ਅੜ ਕੇ ਨੌਕਰੀ ਕਰਨ ਵਾਲਾ, ਚਾਹੇ ਮਹੀਨੇ 'ਚ ਭਾਵੇਂ ਚਾਰ ਹੀ ਕੱਟਣੇ ਪੈਣ, ਕਹਿੰਦਾ ਕੋਈ ਗੱਲ ਨਹੀਂ ਚਾਰ ਮਹੀਨੇ। ਕਹਿੰਦਾ ਮੈਂ ਹੁਣ ਜੇ ਡੀਆਈਜੀ ਆ, ਮੈਨੂੰ ਕੋਈ ਥੱਲੇ ਦਾ ਰੈਂਕ ਲਾਉਣ ਹੋ ਗਿਆ, ਤੇ ਮੈਂ ਇਹੋ ਜਿਹੇ ਅਫਸਰਾਂ ਨੂੰ ਸਲੂਟ ਵੀ ਕਰਨਾ ਚਾਹੀਦਾ ਵੀ ਸਾਨੂੰ ਅਫਸਰ ਇਹੋ ਜਿਹੇ ਨੇ ਵੀ ਜਿਹੜੇ ਅੜ ਕੇ ਨੌਕਰੀ ਕਰਨ ਵਾਲੇ ਹੋਣ, ਜਿੱਥੇ ਗਲਤ ਹੈ ਗਲਤ, ਜਿੱਥੇ ਸਹੀ ਹੈ ਸਹੀ ਹੈ।
ਹੂੰ ਹੂੰ ਹੂੰ
ਹੁਣ ਇਹਦੇ ਵਿੱਚ ਗੱਲ ਇਹ ਹੋਣੀ ਹੈ ਕਿ ਕਲੀਨ ਚਿੱਟ ਇਹਦੇ ਵੱਲੋਂ ਅਫਸਰਾਂ ਨੇ ਕਹਿ ਕੇ, ਚਲੋ ਸੀਨੀਅਰ ਅਫਸਰਾਂ ਦੀ ਕਈ ਵਾਰੀ ਮੰਨੀ ਜਾਂਦੀ ਹੈ, ਕਹਿ ਕੇ ਬਣਾ ਲਈ ਹੋਣੀ ਵੀ ਤੂੰ ਕਲੀਨ ਚਿੱਟ ਦੇ ਦੇ ਇਹਨੂੰ ਜੀ।
ਹੂੰ
ਉਹਨਾਂ ਨੇ ਕਲੀਨ ਚਿੱਟ ਦੇਤੀ ਹੋਣੀ, ਕਲੀਨ ਚਿੱਟ ਗਾਂਹ ਡੀਜੀਪੀ ਨੂੰ ਚਲੀ ਗਈ, ਡੀਜੀਪੀ ਨੂੰ ਹੋਈ ਕਲੀਨ ਚਿੱਟ ਨੂੰ ਯੈਸ ਕਰਕੇ ਗਾਂਹ ਭੇਜਤੀ ਹੋਣੀ ਇਲੈਕਸ਼ਨ ਕਮਿਸ਼ਨ ਨੂੰ।
ਹੂੰ
ਇਲੈਕਸ਼ਨ ਕਮਿਸ਼ਨ ਨੇ ਉੱਥੇ ਡੀਜੀਪੀ ਨੂੰ ਤਲਬ ਕਰ ਲਿਆ।
ਹੂੰ
ਹੁਣ ਡੀਜੀਪੀ ਸਾਹਿਬ ਨੂੰ ਜਦੋਂ ਤਲਬ ਕੀਤਾ ਗਿਆ, ਡੀਜੀਪੀ ਸਾਹਿਬ ਨੂੰ ਉੱਥੇ ਪੁੱਛਿਆ ਗਿਆ ਹੋਣਾ ਕਿ ਆਹ ਜਿਹੜੀ ਹੈ ਤੂੰ ਇਹਨੂੰ ਤੁਸੀਂ ਕਿੱਦਾਂ ਇਹਨੂੰ ਯੈਸ ਕੀਤਾ ਵੀ ਇਹਦੇ ਮੁਤਾਬਕ। ਉਹਨੇ ਕਿਹਾ ਮੈਨੂੰ ਤਾਂ ਡੀਆਈਜੀ ਸਾਹਿਬ ਨੇ ਬਣਾ ਕੇ ਭੇਜ ਦਿੱਤੀ, ਤੇ ਮੈਂ ਜੋ ਮੇਰੇ ਜੋ ਮੇਰੀ ਸਮਝ ਮੁਤਾਬਕ ਆ ਰਿਹਾ ਵੀ ਕਹਾਣੀ ਇਹ ਹੋਈ ਹੋਣੀ।
ਹੂੰ
ਉਹਨੇ ਕਿਹਾ ਵੀ ਜੇ ਡੀਆਈਜੀ ਨੇ ਗਲਤ ਬਣਾਈ ਤੇ ਤੂੰ ਉਹਨੂੰ ਯੈਸ ਕਰਤਾ, ਡੀਆਈਜੀ ਕਿਉਂ ਨਹੀਂ ਬਦਲਦਾ?
ਹੂੰ
ਇਹਨੇ ਆਂਦਾ ਆਪਣੇ ਵੱਲੋਂ ਪੱਲਾ ਝਾੜ ਕੇ ਡੀਆਈਜੀ ਡੀਜੀਪੀ ਸਾਹਿਬ ਨੇ ਕਿਹਾ ਤਾਂ ਮੈਂ ਡੀਆਈਜੀ ਬਦਲ ਦਿੰਦੇ, ਹੋਰ ਲਾ ਦਿੰਦਾ।
ਹੂੰ
ਇਹ ਗੱਲ ਜੋ ਮੇਰੀ ਸਮਝ ਕਹਿੰਦੀ ਹੈ, ਹੋ ਸਕਦਾ ਮੈਂ ਗਲਤ ਵੀ, ਮੈਂ ਕੋਈ ਬਹੁਤਾ ਵੱਡਾ।
ਮਤਲਬ ਜਦੋਂ ਪੁਲਿਸ ਦੇ ਜਰਨੈਲ ਤੇ ਗੱਲ ਆ ਗਈ, ਉਦੋਂ ਫਿਰ ਆਪਣਾ ਹੀ ਇੱਕ ਮੁਲਾਜ਼ਮ ਉਹਦੇ ਉੱਤੇ ਹੀ ਕਾਰਵਾਈ ਕਰ ਦਿੱਤੀ, ਮਤਲਬ ਇਹ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਕਿਹਾ ਕਦੀ ਵੀ ਡੀਜੀਪੀ ਦਾ ਅੱਜ ਤੱਕ ਦੱਸਿਆ ਡੀਜੀਪੀ ਨੇ ਪੱਲਾ ਝਾੜਦਾ? ਤੁਹਾਡਾ ਪ੍ਰੈਸ ਮੀਡੀਆ 'ਚ ਦੱਸੋ ਮੈਨੂੰ ਕਿਹੜਾ ਮੀਡੀਆ, ਪ੍ਰੈਸ ਮੀਡੀਆ 'ਚ ਅੱਜ ਤੱਕ ਡੀਜੀਪੀ ਸਾਹਿਬ ਨੂੰ ਕਿਸੇ ਨੇ ਸਵਾਲ ਵੀ ਕੀਤਾ ਹੈ ਤੇ ਡੀਜੀਪੀ ਸਾਹਿਬ ਨੇ ਉਹਦਾ ਸਵਾਲ ਦਾ ਜਵਾਬ ਵੀ ਦਿੱਤਾ ਹੈ? ਕਰਨਲ ਬਾਠ ਦਾ ਐਡਾ ਮਾਮਲਾ ਗੰਭੀਰ ਉੱਠ ਗਿਆ ਸੀ, ਡੀਜੀਪੀ ਸਾਹਿਬ ਨੇ ਪ੍ਰੈਸ ਮੀਡੀਆ ਸਵਾਲ ਹੀ ਪੁੱਛਦਾ ਰਹਿ ਗਿਆ। ਡੀਜੀਪੀ ਸਾਹਿਬ ਨੇ ਇੱਕ ਜਿਹੜਾ ਕੈਸਟ ਨਹੀਂ ਹੁੰਦੀ, ਕੈਸਟ ਬਣੀ ਬਣਾਈ ਔਨ ਕਰ ਦਿਓ, ਕੈਸਟ ਕੀਤਾ ਸਵਿਚ ਆਫ, ਪ੍ਰੈਸ ਮੀਡੀਆ ਪੁੱਛਦਾ ਰਹਿ ਗਿਆ, ਸਾਡਾ ਜਵਾਬ ਦੇ ਲਓ ਜੀ ਡੀਜੀਪੀ ਸਾਹਿਬ ਸਤਿ ਸ੍ਰੀ ਅਕਾਲ ਜੀ, ਚਲੇ ਗਏ ਚਲੇ ਗਏ।
ਹੂੰ
ਮਤਲਬ ਡੀਜੀਪੀ ਸਾਹਿਬ ਕਹਿੰਦੇ ਵੀ ਜੋ ਮੈਂ ਲਿਖ ਦਿੱਤਾ ਉਹ ਸਹੀ ਆ, ਬਾਕੀ ਤੁਸੀਂ ਸਾਰੇ ਝੂਠ ਹੋ, ਗਲਤ ਹੋ, ਜੋ ਮਰਜ਼ੀ ਕਰੋ, ਸਾਰਾ ਕੁਝ ਤੁਸੀਂ ਗਲਤ।
ਹੂੰ
ਤੇ ਪਰ ਇਦਾਂ ਤੇ ਫਿਰ ਉਹੀ ਆ, ਬਦਲਾਅ ਦੁਨੀਆ ਨੇ ਲਿਆਂਦਾ ਸੀ, ਉਹ ਬਦਲਾਅ ਦਾ ਰਿਜ਼ਲਟ ਤੁਹਾਡੇ ਸਾਹਮਣੇ ਆ ਰਿਹਾ। ਪੁਲਿਸ ਅੰਦਰ ਖਾਤੇ ਬਹੁਤ ਦੁਖੀ ਹੈ। ਪੁਲਿਸ ਦੇ ਵਿੱਚ ਐਸਐਚਓ ਲੱਗ ਕੇ ਰਾਜੀ ਨਹੀਂ ਅੱਜ ਦੀ ਡੇਟ ਦੇ ਵਿੱਚ। ਕੋਈ ਕੋਈ ਵਕਤ ਸੀ ਕੋਈ ਐਸਐਚਓ ਲੱਗਣ ਦਾ, ਕੋਈ ਡੀਐਸਪੀ ਲੱਗਣ ਦਾ। ਦੁਨੀਆ ਮੈਨੂੰ ਸਾਨੂੰ ਪਤਾ ਹੀ ਹੈ, ਦੁਨੀਆ ਥਾਣਿਆਂ ਦੀ ਜਿਹੜਾ ਕਹਦੀ ਪੰਜਾਬੀ 'ਚ ਬੋਲੀ ਲੱਗਦੀ ਵੀ ਇਸ ਥਾਣੇ ਦੇ ਇੰਨੇ ਪੈਸੇ ਲੈ ਕੇ ਐਸਐਚਓ ਲੱਗਿਆ।
ਹੂੰ
ਅੱਜ ਤਾਂ ਦੁਨੀਆ ਫ੍ਰੀ 'ਚ ਲੱਗ ਕੇ ਰਾਜੀ ਨਹੀਂ, ਧੱਕੇ ਨਾਲ ਲੱਗਦੇ ਪਏ ਨੇ, ਫੜ ਫੜ ਐਸਐਚਓ ਲਾਉਂਦੇ ਪਏ ਨੇ। ਤੁਸੀਂ ਦੇਖਿਆ ਪਹਿਲੇ ਵੇਲੇ ਵੇਖਿਆ ਮੈਂ ਕੋਈ ਥਾਣਿਆਂ ਦੇ ਵਿੱਚ ਕਿਤੇ ਬਹੁਤ ਕਿਤੇ ਪੰਜਾਬ ਦੇ ਸਾਰੇ ਥਾਣੇ ਇੱਕ ਜਾਂ ਦੋ ਲੇਡੀ ਐਸਐਚਓ ਕਿਤੇ ਹੁੰਦੀ ਸੀ। ਅੱਜ ਲੇਡੀ ਵੀ ਐਸਐਚਓ ਲਾਉਣੇ ਸ਼ੁਰੂ ਕਰ ਦਿੱਤੀਆਂ ਉਹਨਾਂ ਨੂੰ। ਚਲੋ ਵਧੀਆ, ਉਹ ਕੈਪੇਬਲ ਨੇ, ਆਫਟਰ ਆਲ ਉਹਨਾਂ ਨੇ ਇੰਸਪੈਕਟਰ ਬਣੀਆਂ ਹੈ, ਐਲੀਜੀਬਿਲਟੀ ਪੂਰੀ ਕੀਤੀ ਹੈ, ਲਾਉਣਾ ਵਧੀਆ ਗੱਲ ਹੈ, ਕਰਨਾ ਵੀ ਚਾਹੀਦਾ ਕੰਮ।
ਜੀ
ਤੇ ਉਹ ਗੱਲ ਤੇ ਇੱਕ ਅਲੱਗ ਹੋ ਗਈ। ਗੱਲ ਕਰਦਾ ਵੀ ਲੱਗ ਕੇ ਰਾਜੀ ਨਹੀਂ। ਕਿਉਂ ਨਹੀਂ ਲੱਗ ਕੇ ਰਾਜੀ? ਕਿਉਂਕਿ ਜੋ ਇਹਨਾਂ ਨੇ ਗਲਤ ਕੰਮ ਕਹਿਣਾ ਕਰਨ ਵਾਸਤੇ ਉਹਨਾਂ ਨੇ ਕਰਨਾ ਨਹੀਂ।
ਹੂੰ
ਪੁਲਿਸ ਦਾ ਜ਼ੋਰ ਲੱਗਿਆ ਹੁੰਦਾ ਸਾਡੇ ਐਸਐਚਓ ਦਾ ਵੀ ਕ੍ਰਿਮੀਨਲ ਨੂੰ ਫੜਨ ਵਾਸਤੇ, ਉਹਨਾਂ ਅੱਡੀ ਚੋਟੀ ਦਾ ਜ਼ੋਰ ਲਾ ਕੇ ਕ੍ਰਿਮੀਨਲ ਫੜਿਆ ਹੁੰਦਾ।
ਹੂੰ
ਕ੍ਰਿਮੀਨਲ ਫੜ ਕੇ ਜੇ ਥਾਣੇ ਤੱਕ ਨਹੀਂ ਪਹੁੰਚਿਆ ਹੁੰਦਾ ਤੇ ਉਹਦੇ ਫੋਨ ਮਗਰੋਂ ਐਮਐਲਏ ਦੇ ਤੇ ਅਫਸਰ, ਸੀਨੀਅਰ ਅਫਸਰਾਂ ਦੇ ਤੇ ਹੋਰ ਪਤਾ ਨਹੀਂ ਕਿਹਦੇ ਕਿਹਦੇ ਫੋਨ ਆ ਜਾਂਦੇ ਨੇ, ਉਹਨੂੰ ਵਿਚਾਰੇ ਨੂੰ ਛੱਡਣੇ ਪੈ ਜਾਂਦਾ।
ਜਦੋਂ ਪੁਲਿਸ ਦੇ ਕੰਮ ਦੇ ਵਿੱਚ ਦਖਲਅੰਦਾਜ਼ੀ ਇੰਨੀ ਵੱਧ ਜਾਵੇ ਤੇ ਨੈਚੁਰਲੀ ਗੱਲ ਫਿਰ ਐਸਐਚਓ ਲੱਗ ਕੇ ਕਰਨਾ ਹੀ ਗੱਲ, ਕਹਿੰਦਾ ਯਾਰ ਇਹਦਾ ਘਰ ਹੀ ਚੰਗੇ ਆਵੇ, ਨੌਕਰੀ ਖਰਾਬ ਕਰਾਂਗੇ, ਗਲਤ ਪਰਚਾ ਦਰਜ ਕਰਾਵਾਂਗੇ, ਕੱਲ ਨੂੰ ਕੋਈ ਹੋਰ ਪੰਗਿਆਂ 'ਚ ਫਸਾਂਗੇ। ਅਗਲਾ ਕਹਿੰਦਾ ਨਾ ਹੀ ਲੱਗਣਾ ਮਨਜ਼ੂਰ, ਤਨਖਾਹ ਤੇ ਮਿਲੇਗੀ ਨਾ। ਇਹਨਾਂ ਚੀਜ਼ਾਂ ਵੱਲ ਮੈਂ ਬਾਰ-ਬਾਰ ਕਹਿੰਦਾ ਵੀ ਇਹਦੇ ਵੱਲ ਵੀ ਗੌਰ ਕੀਤਾ ਜਾਣਾ ਚਾਹੀਦਾ, ਕਿਉਂਕਿ ਪੁਲਿਸ ਦੇ ਕੰਮ ਦੇ ਵਿੱਚ ਜਦੋਂ ਦਖਲਅੰਦਾਜ਼ੀ ਬੰਦ ਹੋ ਜਾਏਗੀ। ਹੁਣ ਤੇ ਇੱਥੋਂ ਤੱਕ ਵੀ ਕੋਈ ਐਸਐਚਓ ਕਹਿਣ ਲੱਗ ਪਏ ਨੇ ਜੀ ਕਿ ਜੁਡੀਸ਼ੀਅਲ ਦਖਲਅੰਦਾਜ਼ੀ ਵੀ ਹੋ ਗਈ ਇਹਦੇ ਵਿੱਚ। ਤੇ ਜਦੋਂ ਦੁਨੀਆ ਨੂੰ ਇਨਸਾਫ ਮਿਲਣਾ ਹੀ ਨਹੀਂ ਕਦੋਂ, ਫਿਰ ਦੁਨੀਆ ਕੀ ਕਰੂਗੀ? ਜੁਡੀਸ਼ੀਅਲ ਦਖਲਅੰਦਾਜ਼ੀ ਵੀ ਵਿੱਚ ਸ਼ੁਰੂ ਹੋ ਗਈ ਤੇ ਬਾਕੀ ਕੀ ਰਹਿ ਗਿਆ?
ਹੂੰ
ਸਰ, ਜਨਤਾ ਨੂੰ ਇਨਸਾਫ ਮੰਗਦੀ ਜੁਡੀਸ਼ਰੀ 'ਚ।
ਹੂੰ
ਪਹਿਲੀ ਗੱਲ ਤਾਂ ਜਨਤਾ ਇਨਸਾਫ ਆਈਪੀਐਸ ਅਫਸਰ ਕੋਲ ਆਮ ਕਰਕੇ ਅੱਜ ਕੱਲ੍ਹ ਨਾ ਦੁਨੀਆ ਸਿਆਣੀ ਹੋ ਗਈ, ਕੋਈ ਇਨਕੁਆਇਰੀ ਹੋ ਕਹਿੰਦਾ ਜੀ ਆਈਪੀਐਸ ਅਫਸਰ ਨੂੰ ਮਾਰਕ ਕਰ ਦਿਓ ਜੀ। ਅਫਸਰ ਆਈਪੀਐਸ ਹੈ ਵੀ ਵਧੀਆ ਨੇ, ਸੱਚ ਨੂੰ ਸੱਚ ਕਹਿਣ ਵਾਲੇ ਵੀ ਹੈਗੇ ਨੇ, ਸਾਰੇ ਨਹੀਂ ਮਾੜੇ ਆਪਾਂ ਕਹਿੰਦੇ, ਪਰ ਕੁਝ ਜਦੋਂ ਸਰਕਾਰ ਹੀ ਉਹਨਾਂ ਨੂੰ ਮਾੜਾ ਬਣਾ ਦੇ ਤੇ ਅਫਸਰ ਨੂੰ ਕੀ ਕਹੀਏ ਆਪਾਂ? ਦੁਨੀਆ ਇਨਸਾਫ ਲੈਣ ਵਾਸਤੇ ਮਾਰ ਕਰਾਂਦੀ, ਜੇ ਉੱਥੋਂ ਵੀ ਨਾ ਮਿਲਿਆ ਫਿਰ ਕਹਿੰਦੇ ਕੋਰਟਾਂ ਦੇ ਵਿੱਚ ਤੇ ਹੈਗਾ ਹੀ ਡਿਸੀਜਨ, ਹਾਈ ਕੋਰਟ ਤੱਕ ਵੀ ਦਰਵਾਜ਼ਾ ਲੋਕੀ ਖੜਕਾਉਂਦੇ ਨੇ। ਕੋਈ ਜੁੰਤੀਆ ਜਨਤਾ ਹੁਣ ਅਵੇਅਰ ਹੋ ਗਈ ਹੈ, ਉਹ ਪਹਿਲਾਂ ਵਾਲੀ ਜਨਤਾ ਨਹੀਂ ਰਹਿ ਗਈ। ਤੇ ਜਨਤਾ ਅਵੇਅਰ ਹੋਣ ਦਾ ਤੁਹਾਡੇ ਸਾਹਮਣੇ ਸਾਰਾ ਕੁਝ ਰਿਜ਼ਲਟ ਕੱਢ ਕੇ ਲਿਆਂਦਾ। ਅੱਜ ਵੀ ਇਹ ਰੌਲਾ ਪਿਆ, ਹੁਣ ਆਡੀਓ ਲੀਕ ਹੋਈ ਹੈ, ਇਹਦਾ ਰਿਜ਼ਲਟ ਵੀ ਜਨਤਾ ਨੇ ਸਾਰਾ ਕੁਝ ਲੈਣਾ ਤੁਹਾਡੇ ਸਾਹਮਣੇ, ਸਾਰਾ ਕੱਲੇ ਕੱਲੇ ਦੀ ਆਵਾਜ਼ ਲਿਆ ਕੇ ਉਹਨਾਂ ਨੇ ਕੱਢ ਕੇ ਰਾਜ ਜਿਹੜੀ ਜਿਹੜੀ ਆਵਾਜ਼ ਜਿਨ੍ਹਾਂ ਜਿਨ੍ਹਾਂ ਨੇ ਜਵਾਬ ਦਿੱਤਾ ਨਾ, ਮੈਂ ਕਹਿੰਦਾ ਜਿੰਨਾ ਕੁ ਜੇ ਸਰਕਾਰ ਇਹ ਤੇ ਮੀਡੀਆ ਤੁਹਾਡਾ ਨਾ, ਮੀਡੀਆ ਐਡਾ ਕੁ ਸਿਆਣਾ ਹੋ ਗਿਆ, ਉਹਨੇ ਕੱਲੇ ਕੱਲੇ ਆਵਾਜ਼ ਉਹਨੇ ਜਾ ਕੇ ਉਹਨਾਂ ਉਹਨਾਂ ਅਫਸਰਾਂ ਦੀ ਡੀਐਸਪੀ ਹੋਏ ਚਾਹੇ ਐਸਐਚਓ, ਉਹਨਾਂ ਦੀ ਇੰਟਰਵਿਊ ਕਰ ਲੈਣੀ, ਇੰਟਰਵਿਊ ਦੇ ਨਾਲ ਉਹਨਾਂ ਨੇ ਆਵਾਜ਼ ਬਣਾ ਲੈਣੀ, ਕਿਉਂਕਿ ਬੜੇ ਬੜੇ ਪ੍ਰੈਸ ਮੀਡੀਆ ਸਾਡਾ ਬੜਾ ਇਸ ਵੇਲੇ ਕਾਬਲ ਮੀਡੀਆ ਸਾਡਾ, ਠੀਕ ਹੈ ਨਾ? ਤੇ ਉਹ ਤੁਹਾਡੇ ਸਾਹਮਣੇ ਮੇਰੇ ਖਿਆਲ ਅੱਜ ਨਹੀਂ ਤਾਂ ਕੱਲ ਤੱਕ ਤੁਹਾਡੇ ਸਾਹਮਣੇ ਸਾਰਾ ਕੁਝ ਲਿਆ ਕੇ ਰੱਖ ਦੇਣਾ ਉਹਨਾਂ ਨੇ ਤੇ ਆਪੇ ਪਤਾ ਲੱਗ ਜਾਣਾ। ਤੇ ਮੇਰੇ ਭਰਾਵਾਂ ਨੂੰ ਬੇਨਤੀ ਕਰਦਾ ਮੈਂ, ਜਿੰਨੀ ਵੀ ਪੁਲਿਸ ਸਾਡੀ, ਧੱਕਾ ਨਾ ਕਰੋ, ਨਹੀਂ ਜਨਤਾ ਨੂੰ ਖੁੱਲੀ ਛੱਡੋ, ਜੋ ਜਨਤਾ ਕੰਮ ਕਰਦੀ, ਵੋਟਾਂ ਜਿਹਨੂੰ ਪਾਣੀਆਂ ਪਾਣ ਦਿਓ, ਕੋਈ ਕਾਗਜ਼ ਜਿਹੜਾ ਭਰਦਾ ਉਹਨੂੰ ਭਰਨ ਦਿਓ। ਆ ਤੁਸੀਂ ਪਾਰਟੀ ਨਾ ਬਣੋ, ਕਿਉਂਕਿ ਤੁਹਾਡੇ ਮਗਰ ਕਿਸੇ ਨੇ ਨਹੀਂ ਖੜਨਾ। ਆ ਕੇ ਜਨਤਾ ਮਗਰ ਖੜ ਜਾਣ, ਤੁਹਾਡੇ ਮਗਰ ਨਹੀਂ ਕਿਸੇ ਨੇ ਖੜਨਾ। ਜਨਤਾ ਨੇ ਇਹੋ ਕਹਿਣਾ ਵੀ ਯਾਰ ਇਹਨਾਂ ਦਾ ਕੰਮ ਹੀ ਹੈ ਯਾਰ, ਤੇ ਉਹ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ।
ਬਿਲਕੁਲ, ਇਹ ਸਿਚੁਏਸ਼ਨ ਪਰ ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ। ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।